ਹਾਂਜੀ ਪ੍ਰਧਾਨ ਸਾਹਿਬ ਜੀ, ਅੱਜ ਤੁਸੀਂ ਪਰਵੇਜ਼ ਨਗਰ ਪਹੁੰਚੇ ਆ, ਭਗਵਾਨ ਵਾਲਮੀਕ ਮੰਦਿਰ, ਤੁਹਾਡੇ ਕੀ ਵਿਚਾਰ ਹੈ ਜਿਹੜੀ ਅੱਜ ਧਰਮਸ਼ਾਲਾ ਦਾ ਨੀਂਹ ਪੱਥਰ ਰੱਖਿਆ?
ਅੱਜ ਜੋ ਪਿੰਡ ਪਰਵੇਜ਼ ਨਗਰ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਵਾਲਮੀਕੀ ਧਰਮਸ਼ਾਲਾ ਦਾ ਨੀਂਹ ਪੱਥਰ ਜਿਹੜਾ ਉਹ ਰੱਖਿਆ ਗਿਆ, ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਔਰ ਪੰਚਾਇਤ ਵੱਲੋਂ ਜੋ ਇਹ ਉਪਰਾਲਾ ਕਰਕੇ ਧਰਮਸ਼ਾਲਾ ਦੀ ਉਸਾਰੀ ਵਾਸਤੇ ਅੱਜ ਜਿਹੜਾ ਉਹ ਨੀਂਹ ਪੱਥਰ ਰੱਖਿਆ ਗਿਆ। ਬਹੁਤ ਹੀ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਵਾਲਮੀਕੀ ਭਾਈਚਾਰੇ ਨੂੰ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਸੀ, ਕਿਤੇ ਵਿਆਹ ਸ਼ਾਦੀਆਂ, ਕੋਈ ਧਾਰਮਿਕ ਪ੍ਰੋਗਰਾਮ ਕਿਸੇ ਤਰ੍ਹਾਂ ਦਾ, ਕੋਈ ਲੜਕੀਆਂ ਦੇ ਵਿਆਹ ਸ਼ਾਦੀਆਂ ਵਾਸਤੇ, ਉਹ ਨਾਲ ਹੀ ਇੱਥੇ ਭਗਵਾਨ ਵਾਲਮੀਕ ਜੀ ਜਿਹੜਾ ਮੰਦਿਰ ਹੈ, ਉਹਦੀ ਪ੍ਰੋਬਲਮ ਆ ਰਹੀ ਸੀ। ਤੇ ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਜੋ ਨਗਰ ਪੰਚਾਇਤ ਦੇ ਉਪਰਾਲੇ ਦੇ ਨਾਲ ਜੋ ਇਹ ਉਸਾਰੀ ਜਿਹੜੀ ਕੀਤੀ ਜਾ ਰਹੀ ਹੈ, ਮੈਂ ਇੱਥੇ ਸਾਰੀਆਂ ਪਹੁੰਚੀਆਂ ਸੰਗਤਾਂ ਨੂੰ ਔਰ ਸਰਪੰਚ ਸਾਹਿਬ, ਪੰਚਾਇਤ ਦੇ ਸਾਰੇ ਮੋਹਤਬਰ ਸਾਰਿਆਂ ਨੂੰ ਆਪਣੇ ਵੱਲੋਂ ਵਧਾਈ ਦਿੰਦਾ ਹਾਂ। ਜੈ ਵਾਲਮੀਕੀ। ਹਰ ਹਰ।
ਹਾਂਜੀ ਸਰਪੰਚ ਸਾਹਿਬ, ਇਹ ਜੋ ਅੱਜ ਨੀਂਹ ਪੱਥਰ ਰੱਖ ਰਹੇ ਆ, ਇਹ ਮਤਲਬ ਕਿਹੜਾ ਧਰਮਸ਼ਾਲਾ ਦਾ ਕਿ ਵਾਲਮੀਕੀ ਮੰਦਿਰ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ ਜਦੋਂ ਆਪਣਾ ਵਾਲਮੀਕ ਭਾਈਚਾਰਾ ਧਰਮਸ਼ਾਲਾ ਦਾ ਨੀਂਹ ਪੱਥਰ ਰੱਖ ਰਿਹਾ ਆ, ਕਿਉਂਕਿ ਇੱਥੇ ਇਹਨਾਂ ਨੂੰ ਜਦੋਂ ਕੋਈ ਵਿਆਹ ਸ਼ਾਦੀ ਹੁੰਦਾ ਸੀ, ਬੜੀ ਪ੍ਰੋਬਲਮ ਆਉਂਦੀ ਸੀਗੀ। ਤੇ ਇਹ ਬੜਾ ਖੁਸ਼ੀ ਦਾ ਟਾਈਮ ਹੈ ਕਿ ਆਪਣੇ ਵਿਆਹ ਸ਼ਾਦੀ ਜਾਂ ਹੋਰ ਵੀ ਕੋਈ ਪ੍ਰੋਗਰਾਮ ਜਿਹੜੇ ਇੱਥੇ ਕਰ ਲਿਆ ਕਰਨਗੇ। ਸੋ ਮੈਂ ਇਹਨਾਂ ਸਾਰੇ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਪਰਮਾਤਮਾ ਕਰੇ ਸੁੱਖੀ ਸਾਂਦੀ ਇਹ ਜਿਹੜਾ ਕਾਰਜ ਇਹਨਾਂ ਸ਼ੁਰੂ ਕੀਤਾ, ਇਹ ਨੇਪਰੇ ਚੜ੍ਹੇ ਤੇ ਇਹਨਾਂ ਸਾਰਿਆਂ ਨੂੰ ਇਸ ਜਿਹੜਾ ਆਪਾਂ ਇਹਨਾਂ ਬਣਾਉਣਾ ਵਾ ਧਰਮਸ਼ਾਲਾ, ਸਾਰਿਆਂ ਨੂੰ ਇਹਦਾ ਲਾਭ ਹੋਵੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਵੀਰਾਂ ਦਾ, ਭੈਣਾਂ ਦਾ, ਜੋ ਵੀ ਅੱਜ ਆਏ ਆ ਸਾਰਿਆਂ ਦਾ। ਪ੍ਰਧਾਨ ਸਾਹਿਬ ਵੀ ਆਏ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹੋ ਜਿਹੇ ਸਾਂਝੇ ਕਾਰਜ ਜਿਹੜੇ ਆ, ਜੇ ਆਪਾਂ ਰਲ ਮਿਲ ਕੇ ਕਰੀਏ ਤੇ ਬਹੁਤ ਵਧੀਆ ਵੀ ਹੁੰਦੇ ਆ ਤੇ ਚੰਗੇ ਵੀ ਹੁੰਦੇ ਆ ਤੇ ਪਰਿਵਾਰ ਨੂੰ ਜਾਂ ਸਮਾਜ ਨੂੰ ਸੇਧ ਵੀ ਮਿਲਦੀ ਆ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਸਰਪੰਚ ਸਾਹਿਬ, ਇਹ ਜਿਹੜਾ ਇੱਥੇ ਜਿਹੜਾ ਕਾਰਜ ਚੱਲ ਰਿਹਾ, ਇਹ ਕੋਈ ਪੰਚਾਇਤੀ ਕੋਟੇ ਦੇ ਵਿੱਚੋਂ ਇਹ ਲੱਗ ਰਹੇ ਪੈਸੇ ਜਾਂ ਕੋਈ ਗ੍ਰਾਂਟ ਗਰੂੰਟ ਆਈ?
ਹਾਂਜੀ। ਨਹੀਂ ਜੀ, ਇਹ ਦੱਸਦੇ ਆ ਵੀ ਗ੍ਰਾਂਟ ਆਈ ਆ ਇਹਨਾਂ ਨੂੰ, ਬਲਾਕ ਸੰਮਤੀ ਵੱਲੋਂ ਗ੍ਰਾਂਟ ਆਈ ਆ। ਇਹ ਕਾਫੀ ਚਿਰ ਦੀ ਆਈ ਹੋਈ ਸੀਗੀ, ਇਹਨਾਂ ਦਾ ਕੰਮ ਨਹੀਂ ਚੱਲਿਆ, ਪਰ ਹੁਣ ਆਹ ਮੀਂਹ ਪੈਂਦੇ ਸੀਗੇ, ਮੀਂਹ ਹੁਣ ਹਟੇ ਆ ਤੇ ਹੁਣ ਇਹਨਾਂ ਨੇ ਸ਼ੁਰੂ ਕਰਨਾ ਵਾ। ਸੋ ਮੈਂ ਹੁਣੇ ਗੱਲ ਕੀਤੀ ਸੀ ਆ ਲੱਭੇ ਨਾਲ, ਤੇ ਉਹ ਕਹਿੰਦਾ ਵੀ ਉਹ ਗ੍ਰਾਂਟ ਕਹਿੰਦੇ ਵੀ ਅਸੀਂ ਜਿੰਨਾ ਤੱਕ ਤੁਹਾਡਾ ਕੰਮ ਪੂਰਾ ਨਹੀਂ ਹੁੰਦਾ, ਇਹ ਗ੍ਰਾਂਟ ਜਿਹੜੀ ਆ ਤੁਸੀਂ ਲਈ ਜਾਓ ਤੇ ਕੰਮ ਕਰੀ ਜਾਓ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਗ੍ਰਾਂਟ ਭੇਜੀ ਆ।
ਇਹਦੇ ਵਿੱਚ ਕੋਈ ਪੰਚਾਇਤ ਦਾ ਵੀ ਸਹਿਯੋਗ ਹੋਏਗਾ ਜੀ?
ਪੰਚਾਇਤ ਜੇ ਸਹਿਯੋਗ ਮੰਗਣਗੇ ਜਾਂ ਲੋੜ ਹੋਊਗੀ ਤਾਂ ਜ਼ਰੂਰ ਦਊਗੀ।
ਠੀਕ, ਧੰਨਵਾਦ।
ਆਹੋ, ਜਲਦੀ ਆਏ।